We usually listen about Sikh Raj a lot from our parents or people around us, but ਉਹਨੂੰ ਜਦੋਂ ਇੰਨੀ ਤੁਸੀਂ ਕੋਲੋਂ ਦੇਖਦੇ ਹੋ, ਉਹਦੇ ਬਾਰੇ ਪੜ੍ਹਦੇ ਹੋ, ਤੇ ਸਪੈਸ਼ਲੀ ਜੇ ਤੁਸੀਂ ਇਹ ਦੇਖਦੇ ਹੋ ਕਿ ਬਾਹਰੋਂ ਆਏ ਲੋਕਾਂ ਨੇ ਜੇ ਤੁਹਾਡੇ ਬਾਰੇ ਕੁਝ ਕਿਹਾ ਹੁੰਦਾ, ਉਹ ਹੋਰ ਵੀ ਵੱਡੀ ਗੱਲ ਹੁੰਦੀ ਹੈ। ਸਿੱਖ ਰਾਜ ਉਵੇਂ ਹੈ ਕਿ ਉਹ ਸ਼ੁਰੂ ਗੁਰੂ ਨਾਨਕ ਦੇਵ ਜੀ ਨਾਲ ਹੀ ਹੋ ਗਿਆ ਸੀ। ਉਹ ਹੁਣੇ eight seventeen ten is just a time period, ਉਹ ਵਾਲਾ ਉਦੋਂ ਸ਼ੁਰੂ ਨਹੀਂ ਹੋਇਆ, ਬਟ ਉਹ ਉਵੇਂ ਹੈ ਕਿ ਸਿੱਖ ਰਾਜ ਹਮੇਸ਼ਾ ਜਿਵੇਂ ਹਵਾ ਸਾਡੇ ਆਸ-ਪਾਸ ਹੁੰਦੀ ਹੈ, ਉਵੇਂ ਸਿੱਖ ਰਾਜ ਹਮੇਸ਼ਾ ਸਾਡੇ ਆਸ-ਪਾਸ ਹੈਗਾ।
ਇਸ ਮਹੀਨਾ ਵਿੱਚ ਮੈਂ I learned a lot like about the Sikh Raj. I didn't really know a lot about it before, but now after studying it for a month and looking at all these quotes and pictures, I really know a lot.
ਬਹੁਤ ਇੱਕ ਸ਼ਬਦ ਹੈ, ਬਾਣੀ ਸੁਣ ਕੇ ਤਾਂ ਸਾਰਿਆਂ ਨੂੰ ਸੁੱਖ ਮਿਲਦਾ ਹੈ। ਤੁਸੀਂ ਤੁਸੀਂ ਫਿਰ ਇਹ ਨਾਮ ਤੋਂ ਹੀ ਬੜਾ ਪ੍ਰਾਊਡ ਮਹਿਸੂਸ ਹੁੰਦਾ
ਬਹੁਤ ਬਹੁਤ, a lot of pride, ਹਾਂਜੀ।
ਪੰਜਾਬ ਵਿੱਚ, ਇੰਡੀਆ 'ਚ ਅੱਜ ਕੱਲ੍ਹ ਵੈਸਟਰਨ ਨਾਮ ਰੱਖਣ ਲੱਗੇ, ਤੁਸੀਂ ਉੱਧਰ ਜਾ ਕੇ ਪੰਜਾਬੀ ਗੁਰਬਾਣੀ ਦੇ ਨਾਲ ਰੱਖੇ ਨਾਮ ਰੱਖੇ ਹੈ।
ਹਾਂਜੀ, ਕਿਉਂਕਿ ਸਾਡੇ ਪੇਰੈਂਟਸ ਤੇ ਸਾਡਾ ਪਰਿਵਾਰ, we were raised very Punjabi, so
ਅੱਜ ਕਿੱਦਾਂ ਲੱਗ ਰਿਹਾ ਅੱਜ ਪੰਜਾਬ ਦੇ ਵਿੱਚ ਆ ਕੇ ਪੰਜਾਬੀ ਬੱਚਿਆਂ ਨੂੰ ਤੁਸੀਂ ਸਮਝਾ ਰਹੇ ਹੋ, ਸਿੱਖਲੀਜ਼ਮ ਬਾਰੇ ਸਮਝਾ ਰਹੇ ਹੋ, ਸਿੱਖ ਦੇ ਇਤਿਹਾਸ ਬਾਰੇ ਪੰਜਾਬ ਸਮਝਾ ਰਹੇ ਹੋ, ਪੰਜਾਬ ਦੇ ਇਤਿਹਾਸ ਬਾਰੇ?
It was very important to us to come because when we came to Punjab for the first time in December, um, P D L gave us, we were so amazed at how many resources there were.
ਅ, ਸਤਿ ਸ਼੍ਰੀ ਅਕਾਲ, ਸਵਾਗਤ ਹੈ, ਤੁਸੀਂ ਦੇਖ ਰਹੇ ਹੋ Daily Post Punjabi. ਅਸੀਂ ਅੱਜ ਤੁਹਾਨੂੰ ਉਹ ਚੀਜ਼ ਦਿਖਾਉਣ ਜਾ ਰਹੇ ਹਾਂ, ਸਾਡੇ ਪੰਜਾਬ ਦਾ ਵਿਰਸਾ, ਸਾਡੇ ਪੰਜਾਬ ਦਾ ਇਤਿਹਾਸ, ਕਿਉਂਕਿ ਸਾਡੇ ਜਿਹੜਾ ਦੇਸ਼ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਨੂੰ ਜਾਣਿਆ ਜਾਂਦਾ, ਪੰਜਾਬ ਦਾ ਜਿਹੜਾ ਵਿਰਸਾ ਹੈਗਾ, ਪੰਜਾਬ ਦੀ ਜੋ ਇੱਕ ਇੱਕ ਚੀਜ਼ ਜਿਹੜੀ ਅਸੀਂ ਅ- ਅੱਜ ਤੋਂ ਚਾਹੇ ਸੌ ਸਾਲ ਦੀ ਗੱਲ ਕਰੀਏ, ਦੋ ਸੌ ਸਾਲ ਦੀ ਗੱਲ ਕਰੀਏ, ਤਾਂ ਜਿਹੜੇ ਪੰਜਾਬੀਆਂ ਨੇ ਕਿਤੇ ਨਾ ਕਿਤੇ ਜ਼ਰੂਰ ਜਿਹੜਾ ਇਤਿਹਾਸ ਰਚੀ ਸੀ, ਤਾਂ ਉਹਨਾਂ ਇਤਿਹਾਸ ਦੀ ਅੱਜ ਇੱਕ ਲਾਇਬ੍ਰੇਰੀ ਤੁਹਾਨੂੰ ਅਸੀਂ ਦਿਖਾਉਣ ਜਾਂ ਜਿਹੜੀ ਕਿ ਅੱਜ ਪੰਜਾਬ ਡਿਜੀਟਲ ਵੱਲੋਂ ਇੱਕ ਆਰਗੇਨਾਈਜ਼ ਕੀਤਾ ਗਿਆ ਹੈ, ਤਾਂ ਜਿਸ ਦੇ ਵਿੱਚ ਇੱਕ ਮੇਨ ਗੱਲ ਤੁਹਾਨੂੰ ਇਹ ਦੱਸਣ ਜਾ ਰਿਹਾ ਕਿ ਜਿੰਨੇ ਵੀ ਬੱਚੇ ਹੈਗੇ ਨੇ U S A ਤੋਂ ਆਏ ਹੋਏ ਨੇ, ਜਿਹੜੇ ਕਿ ਸਾਡੇ ਪੰਜਾਬ ਦੇ, ਸਾਡੇ ਚੰਡੀਗੜ੍ਹ ਦੇ ਬੱਚਿਆਂ ਨੂੰ ਇਹ ਸਾਰੀ ਇਤਿਹਾਸ ਦੇ ਬਾਰੇ ਸਮਝਾ ਰਹੇ ਨੇ। ਤੇ ਉਹਨਾਂ ਦੇ ਅਸੀਂ ਇੱਕ ਇਹ ਵੀ ਤੁਹਾਨੂੰ ਦੱਸਣਾ ਚਾਹੁੰਦੇ, ਜਿਹੜੇ ਉਹਨਾਂ ਦੇ ਨਾਮ ਨੇ ਉਹ ਪੂਰੇ ਪੰਜਾਬੀ ਨੇ, ਕਿਉਂਕਿ ਅੱਜ ਪੰਜਾਬ ਵਾਲੇ ਵੈਸਟਰਨ ਨਾਮ ਰੱਖਣ ਲੱਗ ਗਏ ਨੇ, ਵਿਦੇਸ਼ ਤੋਂ ਬੱਚੇ ਆਏ ਨੇ ਪਰ ਪੰਜਾਬੀ ਨੇ, ਉਹਨਾਂ ਦੇ ਨਾਮ ਵੀ ਤੁਸੀਂ ਸੁਣ ਕੇ ਖੁਦ ਸੋਚਣ ਲੱਗੋਗੇ। ਅ, ਸਭ ਤੋਂ ਪਹਿਲਾਂ ਸਵਾਗਤ ਹੈ Daily Post Punjabi ਦੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਅ, ਤੁਸੀਂ ਤਾਂ ਚਲੋ ਇੱਥੇ ਹੀ ਬਰਥ ਹੋਇਆ ਤੁਹਾਡਾ ਤਾਂ, ਅ, ਤੇ ਅੱਜ ਐਗਜ਼ੀਬਿਸ਼ਨ ਦੇ ਲਈ ਤੁਸੀਂ ਇੱਥੇ ਆਏ, ਤੇ ਮਤਲਬ ਕਦੋਂ ਪਹਿਲਾਂ ਪਹੁੰਚੇ, ਕਦੋਂ ਪੰਜਾਬ 'ਚ, ਤੇ ਫਿਰ ਇਹਦੇ ਬਾਰੇ ਕਿੱਦਾਂ ਬਣਿਆ?
ਹਾਂਜੀ।
ਸੋ ਅਸੀਂ ਨਾ ਦਸੰਬਰ ਵਿੱਚ ਆਏ ਸੀ ਤੇ ਅ, ਚਾਰ ਪੰਜ ਪਰਿਵਾਰ ਮਿਲ ਕੇ ਬੱਚਿਆਂ ਨੂੰ ਲੈ ਕੇ, ਐਂਡ ਉਸ ਵੇਲੇ ਅਸੀਂ ਕਾਫੀ ਵੱਖਰੀਆਂ ਵੱਖਰੀਆਂ ਸੰਸਥਾਵਾਂ ਤੇ ਜਾ ਰਹੇ ਸੀ, ਇਤਿਹਾਸਿਕ ਗੁਰਦੁਆਰਿਆਂ ਤੇ ਜਾ ਰਹੇ ਸੀਗੇ, ਬੇਸਿਕਲੀ ਕਲਚਰ ਬੱਚਿਆਂ ਨੂੰ ਸਮਝਾਉਣ ਲਈ ਜਾਂ ਦਿਖਾਉਣ ਲਈ। ਤੇ ਉਸ ਵੇਲੇ ਅਸੀਂ ਪੰਜਾਬ ਡਿਜੀਟਲ ਲਾਇਬ੍ਰੇਰੀ ਦਾ ਟੂਰ ਲਿੱਤਾ ਤੇ ਦੋ ਘੰਟੇ ਦਾ ਸਾਡਾ session C, but it ended up ਕਿ ਪੰਜ ਘੰਟੇ ਸਾਨੂੰ, ਕਿਉਂਕਿ ਬੱਚਿਆਂ ਨੇ ਇੰਨਾ ਇੰਟਰਸਟ ਲਿਆ ਕੋਈ ਸਵਾਲ ਜਵਾਬ ਕਰਦਿਆਂ, ਹੋਰ ਜਾਣਕਾਰੀ ਮਤਲਬ ਪਤਾ ਕਰਨ ਲਈ, ਤੇ ਸਾਨੂੰ ਲੱਗਿਆ ਕਿ ਇਹਨਾਂ ਦਾ ਇੰਨਾ ਇੰਟਰਸਟ ਹੈਗਾ। ਤੇ ਫਿਰ ਮੇਰੀ ਦਵਿੰਦਰ ਵੀਰ ਜੀ ਨਾਲ ਗੱਲਬਾਤ ਹੋਈ, ਜੋ ਕਿ ਉੱਥੇ ਦੇ ਹੈੱਡ ਹੈਗੇ ਨੇ, ਜੋ ਲੀਡ ਕਰ ਰਹੇ ਨੇ ਪੰਜਾਬ ਡਿਜੀਟਲ ਲਾਇਬ੍ਰੇਰੀ, ਵੀ ਜੇ ਅਸੀਂ ਬੱਚਿਆਂ ਨੂੰ, ਦੇਖੋ ਬਾਹਰ ਵੀ ਬੱਚਿਆਂ ਨੇ ਇੰਟਰਨਸ਼ਿਪਸ ਤਾਂ ਕਰਨੀਆਂ ਹੀ ਹੁੰਦੀਆਂ ਨੇ ਇਸ ਉਮਰ ਦੇ ਵਿੱਚ, ਤੇ ਅਸੀਂ ਕਿਹਾ ਵੀ ਜੇ ਅਸੀਂ ਇੱਥੇ ਪੰਜਾਬ ਡਿਜੀਟਲ ਲਾਇਬ੍ਰੇਰੀ ਦੇ ਵਿੱਚ ਲੈ ਕੇ ਅਸੀਂ ਆਈਏ ਵੀ ਪੰਜ ਛੇ ਹਫ਼ਤਿਆਂ ਲਈ, ਪ੍ਰੋਗਰਾਮ ਅਸੀਂ ਬਣਾ ਸਕਦੇ ਹਾਂ ਜਾਂ ਨਹੀਂ? ਉਹ ਕਹਿੰਦੇ ਬਿਲਕੁਲ ਬਣਾ ਸਕਦੇ ਹਾਂ। ਫਿਰ ਅਸੀਂ ਦੋ ਚਾਰ ਮਹੀਨੇ ਲਗਾਏ ਉਹਦਾ ਥੋੜ੍ਹਾ ਢਾਂਚਾ ਬਣਾਉਣ ਲਈ, ਕਿਉਂਕਿ ਪੰਜਾਬ ਡਿਜੀਟਲ ਲਾਇਬ੍ਰੇਰੀ ਨੇ ਵੀ ਨਹੀਂ ਕਦੀ ਇਹੋ ਜਿਹਾ ਕੀਤਾ ਸੀਗਾ ਪ੍ਰੋਗਰਾਮ। ਸੋ ਇਹ ਪਾਇਲਟ ਪ੍ਰੋਜੈਕਟ ਸੀਗਾ।
ਮਤਲਬ ਸਾਰੇ ਬੱਚਿਆਂ ਨੇ ਮਿਲ ਕੇ?
ਸਾ- ਸਾਰੇ ਬੱਚਿਆਂ ਨੇ ਮਿਲ ਕੇ, ਉਹਨਾਂ ਨੇ ਸਹਿਯੋਗ ਦਿੱਤਾ, ਟੌਪਿਕ ਅਸੀਂ ਬਣਾਇਆ, ਸਟਰਕਚਰ ਅਸੀਂ ਦਿੱਤਾ ਤੇ ਫਿਰ ਇਹਨਾਂ ਨੇ ਸਾਡੇ ਨਾਲ ਸਾਥ ਦਿੱਤਾ and they said yes. ਅਸੀਂ ਕਿਹਾ ਸਮਰ ਵਿੱਚ ਅਸੀਂ ਜਾਵਾਂਗੇ, ਛੇ ਹਫ਼ਤੇ ਕੋਈ ਸੌਖਾ ਕੰਮ ਨਹੀਂ ਹੈਗਾ, ਸਾਢੇ ਪੰਜ ਛੇ ਹਫ਼ਤੇ, ਪਰ ਇਹਨਾਂ ਨੇ ਪੂਰਾ ਸਾਥ ਦਿੱਤਾ ਐਂਡ ਸਹਿਯੋਗ ਦਿੱਤਾ ਐਂਡ ਖੂਬ ਇਹਨਾਂ ਨੇ ਇੰਜੋਏ ਵੀ ਕੀਤਾ।
ਚਲੋ, ਅਸੀਂ ਬੱਚਿਆਂ ਦੇ ਨਾਮ ਜ਼ਰੂਰ ਹੁਣ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ, ਦਰਸ਼ਕਾਂ ਤੱਕ, ਕਿਉਂਕਿ ਤੁਸੀਂ ਪੰਜਾਬ ਤੋਂ ਤੁ- ਅਹ, ਤੁ- ਅੱਛਾ।
ਹਾਂਜੀ, ਨਹੀਂ ਨਹੀਂ, ਇਹ
ਮੇਰਾ ਨਾਮ ਜੋਧਾ ਸਿੰਘ ਹੈ।
ਜੋਧਾ ਸਿੰਘ, ਤੁਸੀਂ U S A ਤੋਂ?
ਹਾਂਜੀ, ਮੈਂ ਟੈਕਸਸ ਤੋਂ ਆਇਆ।
ਅੱਛਾ, U S A. ਤੁਸੀਂ, ਤੁਹਾਡਾ ਨਾਮ?
Ilahi Kaur.
ਅਲਾਈ ਕੌਰ। ਤੁਹਾਡਾ ਨਾਮ?
ਬਿਲਾਵਲ ਕੌਰ।
Gani Kaur.
Bonnie Kaur.
Rabi Singh.
Singh.
Amitoj Singh.
Gurshan Singh. Jagsher Singh.
ਬਿਲਕੁਲ, ਤੁਸੀਂ ਸਾਰਿਆਂ ਦੇ ਨਾਮ ਸੁਣੇ ਤਾਂ ਹੁਣ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ। ਕਿੱਦਾਂ ਲੱਗਿਆ ਤੁਸੀਂ ਹੁਣ ਪੰਜਾਬ ਦਾ ਜਿਹੜਾ ਇੱਕ ਅਮੀਰ ਵਿਰਸਾ, ਜਿਹੜਾ ਰਿਚ ਅਸੀਂ ਕਹਿ ਸਕਦੇ ਹਾਂ, ਜਿਹੜਾ ਅ, ਤੁਸੀਂ ਬੱਚਿਆਂ ਨੂੰ ਦਿਖਾ ਰਹੇ ਹੋ ਤੇ ਤੁਸੀਂ ਬਾਹਰੋਂ ਆ ਕੇ ਬੱਚਿਆਂ ਨੂੰ ਸਮਝਾ ਰਹੇ ਹੋ?
ਹੋਏ ਹਾਂਜੀ।
ਕਿੱਦਾਂ ਲੱਗ ਰਿਹਾ ਹੈ?
ਹਾਂਜੀ, ਮੈਨੂੰ ਬਹੁਤ ਪਸੰਦ ਲੱਗਿਆ। ਜਿਹੜੇ ਬੱਚੇ ਆਏ ਨੇ, ਉਹਨਾਂ ਦਾ ਇੰਟਰਸਟ ਬਹੁਤ ਹੈਗਾ ਸਿੱਖ ਰਾਜ ਦੇ ਉੱਤੇ, ਤੇ ਜਿਹੜਾ ਐਗਜ਼ੀਬਿਸ਼ਨ ਅਸੀਂ ਕਿਊਰੇਟ ਕੀਤਾ, ਮੈਨੂੰ ਉਹ ਵੀ ਪਸੰਦ ਲੱਗਿਆ, ਕੋਟਸ ਫਾਈਂਡ ਕਰਨ ਵਾਸਤੇ ਤੇ ਲਿਥੋਗ੍ਰਾਫਸ, ਜਿਹੜੇ ਸਾਰੇ ਨਿਊ ਚੀਜ਼ਾਂ ਲਰਨ ਕੀਤੀਆਂ ਨੇ, ਐਂਡ ਆਲਸੋ ਜਿਹੜੇ ਆਪਾਂ ਬੁੱਕਸ ਰੀਡ ਕੀਤੀਆਂ ਨੇ, ਜਿਹੜੇ ਫ੍ਰੈਂਚ ਵਾਲੇ ਬੰਦੇ ਆਏ ਸੀ ਤੇ ਯੂਕੇ ਦੇ ਬੰਦੇ ਆਏ ਸੀ ਇੱਥੇ ਸਿੱਖ ਰਾਜ ਦੇ ਟਾਈਮ ਤੇ, ਉਹ ਬੜੇ ਸ਼ੌਕਡ ਹੈਗੇ ਸੀ that Sikh Raj was this powerful and how strong it was.
ਮਤਲਬ ਬਹੁਤ ਪਾਵਰਫੁਲ ਹੈ ਸਿੱਖ ਰਾਜ ਦੇ ਬਾਰੇ ਜਿੰਨਾ ਵੀ ਇਤਿਹਾਸ 'ਚ ਲਿਖਿਆ ਹੈ। ਤੁਹਾਨੂੰ ਕਿੱਦਾਂ ਲੱਗਦਾ ਇਤਿਹਾਸ ਦੀ ਕੁਝ ਜਿਹੜੀਆਂ ਅ, ਚੀਜ਼ਾਂ ਬਾਰੇ ਸਮਝ ਲਿਆ ਸਾਰਾ? You know you know about Indian history, Punjab history?
ਹਾਂਜੀ, um, ਇਸ ਮਹੀਨਾ ਵਿੱਚ ਮੈਂ I learned a lot like about the Sikh Raj. I didn't really know a lot about it before, but now after studying it for a month and looking at all these quotes and pictures, I really know a lot now.
ਮਤਲਬ ਤੁਸੀਂ ਪੰਜਾਬੀ ਬੋਲਣੀ ਔਖੀ ਲੱਗਦੀ ਹੈ ਨਾ, ਸੁ- ਸਮਝ ਲੈਂਦੇ ਹੋ?
ਹਾਂਜੀ।
ਮਤਲਬ ਸਤਿ ਸ਼੍ਰੀ ਅਕਾਲ ਤੱਕ ਹੀ ਹੈ ਕਿ ਅੱਗੇ ਵੀ ਬੋਲ ਲੈਂਦੇ ਹੋ?
ਘਰੇ ਪੰਜਾਬੀ ਬੋਲਦੇ ਹੋ?
ਨਹੀਂ, ਥੋੜਾ ਜਿਹਾ।
ਥੋੜਾ ਜਿਹਾ।
ਹਾਂਜੀ।
ਮਤਲਬ ਤੇ ਤੁਸੀਂ ਅ, ਅ, ਸਿੱਖ ਰਾਜ ਬਾਰੇ ਜੋ ਇੱਥੇ ਦੇਖਿਆ, ਉਹ ਕਿਵੇਂ ਲੱਗਿਆ? ਕੀ ਮਤਲਬ ਲ- ਲੱਗਿਆ ਕਿ ਸਿੱਖ ਰਾਜ ਦੇ ਵਿਰਸੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ ਹੈ?
ਬਹੁਤ ਚੰਗਾ ਲੱਗਿਆ ਇੰਨੀ ਸਾਰੀ ਚੀਜ਼ਾਂ ਜਾਣ ਕੇ, ਕਿਉਂਕਿ we we usually listen about Sikh Raj a lot from our parents or people around us, but ਉਹਨੂੰ ਜਦੋਂ ਇੰਨੀ ਤੁਸੀਂ ਕੋਲੋਂ ਦੇਖਦੇ ਹੋ, ਉਹਦੇ ਬਾਰੇ ਪੜ੍ਹਦੇ ਹੋ, ਅਤੇ ਸਪੈਸ਼ਲੀ ਜੇ ਤੁਸੀਂ ਇਹ ਦੇਖਦੇ ਹੋ ਕਿ ਬਾਹਰੋਂ ਆਏ ਲੋਕਾਂ ਨੇ ਜੇ ਤੁਹਾਡੇ ਬਾਰੇ ਕੁਛ ਕਿਹਾ ਹੁੰਦਾ, ਉਹ ਹੋਰ ਵੀ ਵੱਡੀ ਗੱਲ ਹੁੰਦੀ ਹੈ। ਤਾਂ ਬਹੁਤ ਚੰਗਾ ਲੱਗਿਆ ਉਹ ਸਾਰੀਆਂ ਚੀਜ਼ਾਂ ਬਾਰੇ ਪੜ੍ਹ ਕੇ ਅਤੇ ਆਪਣੇ ਆਪ ਨੂੰ ਵੀ ਇੰਨੀਆਂ ਚੀਜ਼ਾਂ ਪਤਾ ਚੱਲੀਆਂ, ਸਾਡਾ ਚੀਜ਼ਾਂ ਨੂੰ ਲੈ ਕੇ ਪਰਸਪੈਕਟਿਵ ਚੇਂਜ ਹੋਇਆ ਕਿ ਸਿੱਖ ਰਾਜ ਜੋ ਹੈਗਾ। ਇੱਕ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਪਰਸਨਲੀ ਸਿੱਖੀ ਵਾਸ ਕਿ ਸਿੱਖ ਰਾਜ ਉਵੇਂ ਹੈ ਕਿ ਉਹ ਸ਼ੁਰੂ ਗੁਰੂ ਨਾਨਕ ਦੇਵ ਜੀ ਨਾਲ ਹੀ ਹੋ ਗਿਆ ਸੀ। ਉਹ ਹੁਣੇ eight seventeen ten is just a time period, ਉਹ ਵਾਲਾ ਉਦੋਂ ਸ਼ੁਰੂ ਨਹੀਂ ਹੋਇਆ। ਬਟ ਉਹ ਉਵੇਂ ਹੈ ਕਿ ਸਿੱਖ ਰਾਜ ਹਮੇਸ਼ਾ, ਜਿਵੇਂ ਹਵਾ ਸਾਡੇ ਆਸ-ਪਾਸ ਹੁੰਦੀ ਹੈ, ਉਵੇਂ ਸਿੱਖ ਰਾਜ ਹਮੇਸ਼ਾ ਸਾਡੇ ਆਸ-ਪਾਸ ਹੈਗਾ, ਬਟ ਉਹ ਰਿਪੋਰਟ ਸਿਰਫ ਤਾਂ ਹੁੰਦਾ ਜਦੋਂ ਤੂਫਾਨ ਬਣ ਜਾਂਦਾ ਹੈ। ਸੋ ਉਹ ਟਾਈਮ ਪੀਰੀਅਡ ਜਿਹੜਾ ਅਸੀਂ ਚੁਣਿਆ, ਅਸੀਂ ਸਿਰਫ ਉਹ ਟਾਈਮ ਪੀਰੀਅਡ ਚੁਣਿਆ ਜਦੋਂ ਉਹ ਰਿਪੋਰਟ ਹੋ ਗਿਆ ਸੀ। ਬਟ ਬਹੁਤ ਸਾਰੀਆਂ ਚੀਜ਼ਾਂ ਨਵੀਆਂ ਸਿੱਖਣ ਨੂੰ ਮਿਲੀਆਂ ਅਤੇ ਸਾਡਾ ਬਹੁਤ ਪੁਆਇੰਟ ਆਫ View change ਹੋਇਆ while reading everything, so it was really ਹਾਂਜੀ।
ਤੁਸੀਂ ਰਿਸਰਚ ਕਰ ਰਹੇ ਹੋ ਇਹਦੇ ਤੇ? ਮਤਲਬ U S A ਚ ਰਿਸਰਚ ਕਰ ਰਹੇ ਹੋ?
ਨਹੀਂ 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 ਅਸੀਂ ਇੱਧਰ ਹੀ ਹਾਂ।
ਅੱਛਾ। ਅੱਛਾ, ਤੁਸੀਂ ਇੱਧਰ ਹੀ ਹੋ।
ਅਤੇ ਅਸੀਂ ਕੀ ਕਹਿੰਦੇ ਆ, ਇਹ ਸਾਰੇ ਯੂ ਐਸ ਆਏ, ਅਸੀਂ ਸਾਰਿਆਂ ਨੇ ਸੇਮ ਕੰਮ ਕੀਤਾ, ਕਿਤਾਬਾਂ ਪੜ੍ਹ ਕੇ, ਆਰਟੀਕਲਸ ਪੜ੍ਹ ਕੇ, ਡਿਫਰੈਂਟ ਕਿਤਾਬਾਂ ਪੜ੍ਹ ਕੇ, ਡਿਫਰੈਂਟ ਆਥਰਸ ਪੜ੍ਹ ਕੇ, we just found out what was valid and to represent ਕਿ ਪੰਜਾਬ ਉਸ ਟਾਈਮ ਕਿਵੇਂ ਹੁੰਦਾ ਸੀਗਾ।
ਬਿਲਕੁਲ। ਤੁਸੀਂ ਕਿੱਦਾਂ ਲੱਗਿਆ ਤੁਹਾਨੂੰ ਜੇ ਨਾਲ ਤੁਹਾਡੇ ਤੁਹਾਡੇ ਸਿਸਟਰ ਜਿਹੜਾ ਤੁਹਾਨੂੰ ਸਮਝਾਇਆ ਸਾਰੀਆਂ ਚੀਜ਼ਾਂ?
Um, ਬਹੁਤ ਬਹੁਤ ਵਧੀਆ ਲੱਗਾ ਸੀ। Uh, we had all these different perspectives, which I really enjoyed, like how I thought of things and how Bilawal thought, thought of things because she's from Punjab and we're from the U S, and how we combined those thoughts, and uh, reading about all the different perspectives of the foreign authors was really cool and interesting, and uh, we got to learn so much that we could have never learned in the U S. So I really enjoyed learning about our history and the Sikh Raj, and like she said, the Sikh Raj is ongoing. It's still evident in today's world, so it's really cool to learn about.
ਮਤਲਬ ਸਿੱਖ ਹਿਸ- ਸਿੱਖ ਹਿਸਟਰੀ ਪੜ੍ਹ ਕੇ ਆਪਦੇ ਆਪ ਨੂੰ ਬਰੇਵ ਮਹਿਸੂਸ ਹੁੰਦਾ ਹੈ?
ਹਾਂਜੀ, I learning about it, it's uh, our history is so powerful, like he said, and there's just so much to learn about. So it was really cool learning about it. And there's I still have so much more to learn, but just being here for a month, I've learned more than I ever have.
ਤੁਹਾਡਾ ਨਾਮ ਕੀ ਸੀ?
Gani Kaur.
ਗਨੀ ਕੌਰ। ਅ, ਮ- ਮਤਲਬ ਵਧੀਆ ਲੱਗਦਾ ਜਦੋਂ ਫੋਰਨ ਦੇ ਵਿੱਚ ਬੱਚੇ ਗਨੀ ਕੌਰ ਦੇ ਨਾਂ ਜਾਂਦੇ, ਉਹਨਾਂ ਨੂੰ ਫਿਰ ਕਈ ਪੁੱਛਦੇ ਹੋਣਗੇ ਗਨੀ ਕੌਰ ਕਿਉਂ ਰੱਖਿਆ ਹੈ?
Uh, ਮੈਨੂੰ ਮੇਰਾ ਨਾਮ ਬਹੁਤ ਪਸੰਦ ਹੈ ਤੇ ਅ, ਜਦ ਜਦੋਂ ਪੁੱਛਦੇ Yeah, proud, ਮੈਂ very proud ਹੈਗੀ।
ਪ੍ਰਾਊਡ ਮਹਿਸੂਸ ਹੁੰਦਾ? ਪਹਿਲਾਂ ਤੁਹਾਡਾ ਨਾਮ ਕੀ ਸੀ, ਮੈਨੂੰ ਭੁੱਲ ਗਿਆ।
ਬਾਣੀ ਕੌਰ।
ਬਾਣੀ ਕੌਰ।
ਹਾਂਜੀ।
ਬਾਣੀ ਤਾਂ ਬਹੁਤ ਇੱਕ ਸ਼ਬਦ ਹੈ, ਬਾਣੀ ਸੁਣ ਕੇ ਤਾਂ ਸਾਰਿਆਂ ਨੂੰ ਸੁੱਖ ਮਿਲਦਾ ਹੈ। ਤੁਸੀਂ ਤੁਸੀਂ ਫਿਰ ਇਹ ਨਾਮ ਤੋਂ ਹੀ ਬੜਾ ਪ੍ਰਾਊਡ ਮਹਿਸੂਸ ਹੁੰਦਾ ਫਿਰ?
ਬਹੁਤ ਬਹੁਤ, a lot of pride, ਹਾਂਜੀ।
ਮਤਲਬ ਪੰਜਾਬ ਵਿੱਚ, ਇੰਡੀਆ 'ਚ ਅੱਜ ਕੱਲ੍ਹ ਵੈਸਟਰਨ ਨਾਮ ਰੱਖਣ ਲੱਗ ਗਏ, ਤੁਸੀਂ ਉੱਧਰ ਜਾ ਕੇ ਪੰਜਾਬੀ ਗੁਰਬਾਣੀ ਦੇ ਨਾਂ ਰੱਖੇ, ਨਾਮ ਰੱਖੇ ਹੈ।
ਹਾਂਜੀ, ਕਿਉਂਕਿ ਸਾਡੇ ਪੇਰੈਂਟਸ ਤੇ ਸਾਡਾ ਪਰਿਵਾਰ, we were raised very Punjabi, so
ਅੱਜ ਕਿੱਦਾਂ ਲੱਗ ਰਿਹਾ ਅੱਜ ਪੰਜਾਬ ਦੇ ਵਿੱਚ ਆ ਕੇ ਪੰਜਾਬੀ ਬੱਚਿਆਂ ਨੂੰ ਤੁਸੀਂ ਸਮਝਾ ਰਹੇ ਹੋ, ਸਿੱਖਲੀਜ਼ਮ ਬਾਰੇ ਸਮਝਾ ਰਹੇ ਹੋ, ਸਿੱਖ ਦੇ ਇਤਿਹਾਸ ਬਾਰੇ ਪੰਜਾਬ ਸਮਝਾ ਰਹੇ ਹੋ, ਪੰਜਾਬ ਦੇ ਇਤਿਹਾਸ ਬਾਰੇ ਸਮਝਾ ਰਹੇ ਹੋ?
It was very important to us to come because when we came to Punjab for the first time in December, um, P D L gave us, we were so amazed at how many resources there were. There's not that much opportunity in the U S. So ਜਦੋਂ ਅਸੀਂ ਇੱਥੇ ਆਏ ਸੀ, it was so important to us to learn more about our culture and heritage and to be able to share it with whoever we can. So we're actually taking this exhibition to the U S to be able to share more.
How old are you?
seventeen.
seventeen. ਤੁਸੀਂ ਸਾਰੇ ਚੌਦਾਂ ਪੰਦਰਾਂ ਸਾਲ ਦੇ ਏਜ 'ਚ ਸਾਰੇ?
ਮੈਂ uh, fourteen ਹੈਗੀ।
ਅੱਛਾ, ਤੁਸੀਂ ਚੌਦਾਂ, ਤੁਸੀਂ ਵੱਡੇ। ਅਹ ਤੁਹਾਡਾ ਨਾਮ ਕੀ ਸਰਦਾਰ ਸਾਹਿਬ?
Rabi Singh.
ਰੱਬੀ ਸਿੰਘ। ਕਿੱਦਾਂ ਲੱਗ ਰਿਹਾ ਪੰਜਾਬ ਦਾ ਮਾਹੌਲ ਦੇਖ ਕੇ?
How do you like Punjab?
How to feel?
Oh, ਬਹੁਤ ਵਧੀਆ। ਮੈਂ I love Punjab and it um it it feels really nice to just be here.
ਮਤਲਬ ਪੰਜਾਬ ਨਾਲ ਪਿਆਰ ਹੈ।
ਹਾਂਜੀ।
USA ਨਾਲੋਂ ਪੰਜਾਬ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ?
Oh, ਹਾਂਜੀ। I I.
ਤੁਹਾਨੂੰ ਵੀ ਜ਼ਿਆਦਾ ਵਧੀਆ ਲੱਗਿਆ ਇੱਥੇ ਆ ਕੇ?
ਹਾਂਜੀ, ਕਿਉਂਕਿ it feels like family everywhere. That it's very nice to be connected to our culture.
ਇੱਥੋਂ ਦਾ ਖਾਣਾ ਪੀਣਾ ਵੀ ਬਹੁਤ ਵਧੀਆ ਲੱਗਿਆ ਹੋਣਾ ਇੱਥੇ USA ਦੇ ਅਕੋਰਡਿੰਗ।
ਅਸੀਂ ਇੱਥੇ ਆ ਕੇ ਬਹੁਤ, we ate so much.
Punjabi ਲੱਸੀ, ਪੰਜਾਬੀ ਸਾਰੀਆਂ ਚੀਜ਼ਾਂ ਖਾਧੀਆਂ, ਮੈਂਗੋ ਲੱਸੀ ਹੈ।
Mango lassi, ਸਾਰਾ ਕੁਛ। ਹਾਂਜੀ।
ਤੁਸੀਂ ਤਾਂ ਤੁਸੀਂ ਤਾਂ ਮੋਹਾਲੀ ਤੋਂ ਨਾ?
ਹਾਂਜੀ ਹਾਂਜੀ ਮੋਹਾਲੀ ਤੋਂ।
ਹਾਂ, ਤੇ ਕਿਵੇਂ ਲੱਗਿਆ ਸਾਰਿਆਂ ਨਾਲ ਕੰਮ ਕਰਕੇ?
ਬਹੁਤ ਵਧੀਆ ਲੱਗਿਆ ਜੀ। ਇੱਕ ਮਤਲਬ ਸਾਂਝਾ ਲਰਨਿੰਗ ਐਕਸਪੀਰੀਅੰਸ ਹੁੰਦਾ ਜਦੋਂ ਕਲਚਰਸ ਇੰਟਰੈਕਟ ਕਰਦੇ ਆ ਇੱਕ ਦੂਜੇ ਨਾਲ, ਸੋ ਸਾਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਿਆ। ਹਾਂਜੀ।
ਤੁਸੀਂ how to feel, ਕਿੱਦਾਂ ਲੱਗ ਰਿਹਾ ਹੈ ਸਾਰਾ, ਤੁਸੀਂ ਅੱਜ ਬਰੀਫ ਕਰ ਰਹੇ ਹੋ ਐਵਰੀ ਹਿਸਟਰੀ ਨੂੰ ਤੇ?
ਹਾਂਜੀ, I, I mean, I love it. I think that the best part is the reaction we get from people. A lot of people say that they're very proud of what we've put on and what we've done. Uh, and it also does make me proud that we were able to kind of get this all done. Uh, and it's also, I'm also proud at our history.
ਦਿਲ ਦਿਲ ਕਰ ਰਿਹਾ ਪੰਜਾਬ ਤੋਂ ਜਾਣ ਨੂੰ? ਦਿਲ ਕਰਦਾ ਇੱਥੇ ਰਹਿ ਲਈਏ ਕਿ ਨਹੀਂ, ਇਦਾਂ ਨਹੀਂ ਮਹਿਸੂਸ ਹੁੰਦਾ?
Um, I mean, I do love Punjab, and I definitely think that this month went by really quick. And I think that, you know, given more time, I think we could put together something even better. Um, so, I mean, we'll see.
Hello, ਹਾਂ, ਬ- ਤੁਹਾਡਾ ਨਾਮ ਕੀ ਸੀ?
Jagshare Singh.
ਹਾਂ, ਕਿੱਦਾਂ ਲੱਗਿਆ ਤੇ ਗੁ- ਗੁਰਬਾਣੀ ਦੇ ਕੋਈ ਅ, ਦੋ ਆਉਂਦੇ ਆ ਕੋਈ ਲ- ਸ਼ਬਦ, ਕੋਈ ਸ਼ਬਦ ਕਿਸ ਤਰ੍ਹਾਂ ਯਾਦ ਹੈ ਕੋਈ?
ਹਾਂਜੀ, uh, we do, I guess, Kirtan. I don't know if that answers the question. We do Kirtan and Shabads at home, but I mean, it's hard to translate it to
Like real Punjabi conversation and all of that. Like all these kids here, I feel like they they talk kind of fast and it's a little quick for my mind to keep up with. But at the end of the day, we're able to get the main message of the exhibition through, and then seeing their reactions and knowing that we helped them learn something or feel some sense of pride for the Sikh Empire, it's it's heartwarming for us and it makes it worth it.
ਬਿਲਕੁਲ। ਅ, ਕੋਈ ਇਹਨਾਂ ਨੂੰ ਪੰਜਾਬੀ ਅ, ਕੋਈ ਗੁਰਬਾਣੀ ਦੇ ਸ਼ਬਦ ਅਗਰ ਅ, ਕੋਈ ਮੂਲ ਮੰਤਰ ਕਿਸ ਤਰ੍ਹਾਂ ਨਾਲ ਬੋਲ ਸਕਦੇ ਆ?
ਮੈਂ ਸ਼ਬਦ ਦੇ ਦਿੰਦੀ ਹਾਂ, ਤੁਸੀਂ ਦੇਖੋਗੇ ਕਿ ਗੁਰਬਾਣੀ ਵਿੱਚ ਹੀ ਲਿਖਿਆ ਹੋਇਆ।
ਹਾਂ। ਕੌਣ ਕੌਣ ਪੜ੍ਹਨਗੇ?
ਇਹ ਇਹ ਸ਼ਬਦ ਪੜ੍ਹ ਲੈਂਦੇ ਨੇ, ਗੁਰਬਾਣੀ ਪੜ੍ਹ ਲੈਂਦੇ ਨੇ, ਗੁਰਮੁਖੀ ਪੜ੍ਹ ਲੈਂਦੇ ਨੇ, ਲੇਕਿਨ as you can see as you can see ਕਿ ਵੀ ਉਹਨਾਂ ਨੂੰ ਬੋਲਣ ਦੇ ਝਿਜਕ ਹੁੰਦੀ ਹੈ, ਲੇਕਿਨ ਸਮਝ ਜਾਂਦੇ ਨੇ ਔਰ ਪੜ੍ਹ ਵੀ ਲੈਂਦੇ ਨੇ।
ਅਸੀਂ ਕਹਿੰਦੇ ਹਾਂ ਇਕੱਠੇ ਆ ਜਾਓ, ਇਕੱਠਾ ਇੱਕ ਇੱਕ ਸ਼ਬਦ ਪੜਿਆ ਜਾਵੇ।
ਸੋ ਮੈਂ ਇੱਧਰ ਇਹਨੂੰ ਦੇ ਦਿੰਦੀ ਹਾਂ
ਆ ਜਾਓ।
ਬਾਣੀ ਇੱਧਰ।
ਬਾਣੀ
ਯਾ ਯਾ
No, no, no.
ਬੋਲ, ਜਸਟ ਉਦਾਂ ਹੀ ਬੋਲ ਦੋ, just as if you are reading it.
Okay. ਹਾਂਜੀ।
As it is same.
ਮੈਂ ਲਾਲਨ ਕੀ ਸਭਾ ਸਦ ਸਦ ਨਵ ਤਨ ਮਨ ਰੰਗੀ ਸੋਭਾ, ਬ੍ਰਹਮ ਮਹੇਸ਼ਰ ਸਿੱਧ ਮੁਨ ਇੰਦਰਾ, ਭਗਤ ਦਾਨ ਜਸ ਮੰਗੀ।
ਮੇਰੇ ਲਾਲਨ ਕੀ ਸੋਭਾ, ਜੋ ਗਿਆਨ ਧਿਆਨ ਸਿਖ ਨਾਗੇ, ਸਗਲ ਜਪੇ ਤਰੰਗੀ।
ਕਹੁ ਨਾਨਕ ਸੰਤਨ ਬਲਿਹਾਰੇ, ਜੋ ਪ੍ਰਭ ਕੇ ਸਦ ਸੰਗੀ। ਮੇਰੇ ਲਾਲਨ ਕੀ ਸੋਭਾ।
ਬਿਲਕੁਲ। ਤੇ ਕਿੱਦਾਂ ਲੱਗਾ ਹੁਣ, ਬੱਚੇ ਖੁਸ਼ ਨੇ ਪੂਰੇ?
ਬਿਲਕੁਲ ਬਿਲਕੁਲ ਉਹਨਾਂ ਨੇ
ਅੱਜ ਕੱਲ੍ਹ ਪੰਜਾਬ 'ਚ ਮੈਂ ਦੱਸਿਆ ਵੀ ਪੰਜਾਬ 'ਚ ਵੈਸਟਰਨ ਨਾਂ ਤੇ ਇਹਨਾਂ ਦੇ ਨਾਂ ਹੀ ਬੜੇ ਪਿਆਰੇ ਹੈਗੇ ਨੇ। ਤੁਸੀਂ ਫਿਰ ਇਹ ਪੂਰਾ ਤੁਸੀਂ ਰੱਖੇ ਨਾਮ ਤੇ ਉਦੋਂ ਸੋਚ ਕੇ ਰੱਖਿਆ ਸਾਰਾ?
ਬਿਲਕੁਲ, ਸਾਨੂੰ ਸੀਗਾ ਵੀ ਗੁਰਬਾਣੀ ਦੇ ਨਾਲ, ਗੁਰੂ ਦੇ ਨਾਲ ਜਿੰਨਾ ਵੀ ਕਨੈਕਸ਼ਨ ਅਸੀਂ ਵਧਾ ਵਧਾ ਸਕਦੇ ਆ, ਉਹੀ ਕਰਾਂਗੇ। ਵੀ ਸਾਰਿਆਂ ਦੇ ਨਾਮ ਇਹਨਾਂ ਦੇ ਗੁਰੂ ਗ੍ਰੰਥ ਸਾਹਿਬ ਜੀ ਵਿੱਚੋਂ ਨੇ ਔਰ ਸਾਡਾ ਮਕਸਦ ਇਹੀ ਹੈ ਵੀ ਅਸੀਂ ਇਹਨਾਂ ਨੂੰ ਸਿੱਖ ਸਿੱਖੀ ਦੇ ਨਾਲ ਤੇ ਵਿਰਸੇ ਦੇ ਨਾਲ ਜੋੜਨਾ। ਸੋ That's it.
ਬਿਲਕੁਲ। ਆ- ਆਖਰੀ ਪੰਜਾਬ ਦੇ ਦੇਸ਼ ਵਾਸੀਆਂ ਦੇ ਕੀ ਮੈਸੇਜ ਕੀ ਹੈ? ਬਹੁਤ ਸ- ਸਾਰੇ ਹੱਸਮੁਖ ਘਰੀ ਮਤਲਬ ਹੱਸਦੇ ਰਹਿੰਦੇ ਨੇ ਸਾਰੇ ਪੂਰੇ।
ਨਹੀਂ ਨਹੀਂ, ਲੜਾਈ ਝਗੜਾ ਵੀ ਚੱਲਦਾ ਰਹਿੰਦਾ, ਬੱਚੇ ਤਾਂ ਬੱਚੇ ਹੀ ਨੇ।
ਅੱਛਾ, ਅਹ ਨਹੀਂ ਨਹੀਂ, ਦਿਲ ਲੱਗ ਗਿਆ ਇਹਨਾਂ ਦਾ ਪੂਰਾ ਇੱਥੇ?
ਬਟ ਯਾ ਨਹੀਂ, ਦਿਲ ਪੂਰਾ ਦਿਲ ਲੱਗ ਗਿਆ। ਇਹਨਾਂ ਨੇ ਸਾਰਿਆਂ ਨੇ, ਨੌ ਜਣਿਆਂ ਨੇ ਬੜੇ ਮਿਲ ਜੁਲ ਕੇ ਸਾਰਾ ਇਹ ਪ੍ਰੋਜੈਕਟ ਕੀਤਾ। ਤੁਸੀਂ ਦੇਖੋ, ਵੱਡੇ ਵੀ ਨਹੀਂ ਇਹ ਕਰ ਸਕਦੇ ਚਾਰ ਹਫ਼ਤਿਆਂ ਦੇ ਵਿੱਚ ਜਿਹੜਾ ਇਹਨਾਂ ਨੇ ਕਰਕੇ ਦਿਖਾਇਆ। ਸੋ ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ। ਇਹਨਾਂ ਨੇ ਖੂਬ ਇੱਥੇ ਵੀ ਇੰਜੋਏ ਕੀਤਾ, ਛੋਲੇ ਭਟੂਰੇ ਦੱਬ ਕੇ ਖਾਏ ਤੇ ਨਹੀਂ ਔਰ ਇਹਨਾਂ ਦਾ ਇੰਨਾ ਲਗਾਓ ਹੋ ਗਿਆ ਕਿ ਇਹ ਆਪ ਕਹਿੰਦੇ ਨੇ, ਹੁਣ ਸਾਨੂੰ ਦੁਬਾਰਾ ਕਦੋਂ ਲੈ ਕੇ ਆਓਗੇ?
ਚਲੋ ਇੱਕ ਆਖਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੋਲਣਾ, ਠੀਕ ਹੈ?
ਵਿੱਚ
ਸਾਰੇ ਇਕੱਠੇ ਹੋ ਜਾਓ, ਸਾਰੇ ਆ ਜਾਓ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਤੁਹਾਡਾ।
ਬਿਲਕੁਲ, ਸਾਰੇ ਪਰਿਵਾਰ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ। ਬਹੁਤ ਹੀ ਪਿਆਰੇ ਬੱਚੇ ਜਿਨ੍ਹਾਂ ਨੇ ਅ, ਜਿਹੜਾ ਸਿੱਖੀ ਦੇ ਇਤਿਹਾਸ ਦੇ ਬਾਰੇ ਅੱਜ ਸਾਡੇ ਪੰਜਾਬ, ਸਾਡੇ ਚੰਡੀਗੜ੍ਹ ਦੇ ਬੱਚਿਆਂ ਨੂੰ ਸਮਝਾ ਰਹੇ ਨੇ, ਕਿਉਂਕਿ USA ਤੋਂ ਆਏ ਨੇ। ਤੇ ਕੁਝ ਤਸਵੀਰਾਂ ਵੀ ਤੁਹਾਡੇ ਨਾਲ ਅਸੀਂ ਜੋ ਸਾਂਝੀਆਂ ਕੀਤੀਆਂ ਨੇ, ਤਸਵੀਰਾਂ ਤੁਹਾਨੂੰ ਅਸੀਂ ਦਿਖਾਵਾਂਗੇ ਅਸੀਂ। ਤੇ ਇਹ ਬੱਚਿਆਂ ਨੇ ਜੋ ਸਮਝਾ ਰਹੇ ਨੇ, ਤਾਂ ਸਾਨੂੰ ਆਪਣੇ ਪੰਜਾਬ ਨੂੰ ਵੀ, ਸਾਡੇ ਮਾਪਿਆਂ ਨੂੰ ਚਾਹੀਦਾ ਕਿ ਇਹਨਾਂ ਬੱਚਿਆਂ, ਇਹਨਾਂ ਮਾਪਿਆਂ ਤੋਂ ਕੁਝ ਸਬਕ ਵੀ ਲੈਣਾ ਚਾਹੀਦਾ, ਜਿਨ੍ਹਾਂ ਨੇ ਬਾਹਰ ਰਹਿ ਕੇ ਪੰਜਾਬੀ ਨਾਮ ਰੱਖੇ ਨੇ, ਗੁਰਬਾਣੀ ਨਾਲ ਜੁੜੇ ਨਾਮ ਰੱਖੇ ਨੇ। ਸੋ ਤੁਹਾਨੂੰ ਕਿੱਦਾਂ ਲੱਗਿਆ ਗੁਰਬਾਣੀ ਦੇ ਨਾਲ ਜਾਂ ਦੇਸ਼ ਦੇ ਵਿਰਸੇ ਦੇ, ਜੋ ਸਾਡਾ ਪੰਜਾਬ ਦਾ ਵਿਰਸੇ ਦਾ ਦੋ ਤਸਵੀਰਾਂ ਦਿਖਾਈ ਨੇ, ਜਰੂਰ ਕਮੈਂਟ ਕਰਕੇ ਦੱਸੋ। ਜੁੜੇ ਰਹੋ Daily Post Punjabi ਨਾਲ। ਕੈਮਰਾ ਪਰਸਨ ਸ਼ੇਖ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ।